ਲੰਬੇ ਸਮੇਂ ਤੋਂ ਉਹੀ ਮੰਗਾਂ, ਉਹੀ ਡਾਕਟਰ, ਸਰਕਾਰਾਂ ਅਲੱਗ-ਅਲੱਗ, ਮਸਲੇ ਫਿਰ ਉੱਥੇ ਦੇ ਉੱਥੇ। ਆਓ ਸੁਣਦੇ ਹਾਂ ਮੈਡੀਕਲ ਪ੍ਰੈਕਟੀਸ਼ਨਰ ਦੇ ਵਿਚਾਰ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਅੱਜ ਪੰਜਾਬ ਦੇ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਰਜਿਸਟਰਡ ਦੋ ਸੌ ਪਚਾਨਵੇਂ, ਜੋ ਕਿ ਆਪਣੇ ਮੰਗਾਂ ਪ੍ਰਤੀ ਬੜੇ ਲੰਮੇ ਸਮੇਂ ਤੋਂ ਇਹ ਭੱਠੀ ਵਿੱਚ ਝੁਲਸ ਰਹੇ ਨੇ। ਇਹਨਾਂ ਦੀ ਕਿਸੇ ਵੀ ਸਰਕਾਰ ਨੇ ਕੋਈ ਅ, ਸਾਰ ਨਹੀਂ ਲਈ। ਇਹ ਬੜੇ ਸਾਲਾਂ ਤੋਂ ਇਹਨਾਂ ਦੀ ਮੰਗ ਚੱਲੀ ਆ ਰਹੀ ਆ। ਅੱਜ ਜ਼ਿਲ੍ਹਾ ਨਵਾਂ ਅ, ਸ਼ਹੀਦ ਭਗਤ ਸਿੰਘ ਨਗਰ ਤੇ ਜ਼ਿਲ੍ਹਾ ਹੁਸ਼ਿਆਰਪੁਰ ਇਹਨਾਂ ਨੇ ਇਕੱਠੇ ਹੋ ਕੇ ਇਹ ਆਪ ਆਮ ਆਦਮੀ ਪਾਰਟੀ ਦੇ ਖਿਲਾਫ ਇੱਕ ਪ੍ਰੋਟੈਸਟ ਕਰਨਾ ਪ੍ਰੋਗਰਾਮ ਬਣਾਇਆ।
ਬੜੇ ਲੰਬੇ ਸਮੇਂ ਤੋਂ ਸਾਡੀਆਂ ਮੰਗਾਂ ਲਟਕਦੀਆਂ ਆ ਰਹੀਆਂ ਹਨ। ਅੱਜ ਇੱਕ ਅਸੀਂ ਸੂਬੇ ਵੱਲ ਤੇ ਕਾਲ ਤੇ ਅਸੀਂ ਅੱਜ ਰਾਜਕੁਮਾਰ ਚੱਬੇਵਾਲ ਦੇ ਰੈਜ਼ੀਡੈਂਸ ਤੇ ਖੜੇ ਹਾਂ, ਜੋ ਕਿ ਕਈ ਵਾਰ ਭਾਵੇਂ ਇਹਨਾਂ ਨੂੰ ਅਸੀਂ ਮੰਗ ਪੱਤਰ ਵੀ ਦਿੱਤੇ, ਵਿਧਾਨ ਸਭਾ ਦੇ ਵਿੱਚ ਵੀ ਸਾਡੀਆਂ ਮੰਗਾਂ ਰੱਖੀਆਂ ਗਈਆਂ। ਉੱਥੇ ਸਾਡੇ ਪੰਜਾਬ ਦੇ ਡਾਕਟਰ ਬਲਵੀਰ ਜੀ, ਸਿਹਤ ਮੰਤਰੀ ਜੀ ਨੇ ਸਾਡੀਆਂ ਮੰਗਾਂ ਵੱਲ ਕੋਈ ਧਿਆਨ ਨਹੀਂ ਦਿੱਤਾ। ਸੋ ਆ ਜਿਹੜੀਆਂ ਜਿਮਨੀ ਚੋਣਾਂ ਹਨ, ਇਹਨਾਂ ਦੇ ਵਿੱਚ ਆ- ਆਪਾਂ ਇਹਨਾਂ ਦੇ ਜਿੰਨੇ ਵੀ ਜਿੱਥੇ ਜਿੱਥੇ ਕੈਂਡੀਡੇਟ ਖੜੇ ਆ, ਉਹਨਾਂ ਦਾ ਅੱਜ ਅਸੀਂ ਵਿਰੋਧ ਕਰਨ ਲਈ ਚੱਬੇਵਾਲ ਜੀ ਦੀ ਰੈਜ਼ੀਡੈਂਸ ਤੇ ਪਹੁੰਚੇ ਹਾਂ। ਸਵਾਲ ਜਵਾਬ ਕੀਤੇ ਜਾਣਗੇ, ਪੁੱਛਿਆ ਜਾਊਗਾ ਭਈ ਸਾਡੀਆਂ ਮੰਗਾਂ ਪ੍ਰਤੀ ਇਹ ਸਰਕਾਰ ਨੇ ਕਿਉਂ ਨਹੀਂ ਵਿਸ਼ੇਸ਼ ਧਿਆਨ ਦਿੱਤਾ।
ਚਲੋ। ਸਾਡੇ ਵਿੱਚ ਅੱਜ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਪ੍ਰਧਾਨ ਡਾਕਟਰ ਕਸ਼ਮੀਰ ਢਿੱਲੋਂ ਜੀ ਹਨ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਇਹ ਰਾਜਕੁਮਾਰ ਜੋ ਐਮਪੀ ਨੇ, ਇਹ ਪਹਿਲਾਂ ਐਮਐਲਏ ਕਾਂਗਰਸ ਵਿੱਚ ਸੀਗੇ, ਇਹਨਾਂ ਨੇ ਵੀ ਸਾਡੀ ਕੋਈ ਪਹਿਲਾਂ ਸਾਰ ਸੁਣੀ ਕਾਂਗਰਸ ਵੇਲੇ?
ਦੇਖੋ, ਸਾਨੂੰ ਜਿਹੜੀਆਂ ਪਹਿਲਾਂ ਵੀ ਸਰਕਾਰਾਂ ਆਉਂਦੀਆਂ ਰਹੀਆਂ, ਸਾਰੀਆਂ ਸਰਕਾਰਾਂ ਨੇ ਮੌਕੇ-ਮੌਕੇ ਤੇ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਵੀ ਇਹ ਅ, ਸਾਡੀਆਂ ਜਿਹੜੀਆਂ ਮੰਗਾਂ ਨੂੰ ਪਹਿਲ ਦੇ ਆਧਾਰ ਤੇ ਕਾਂਗਰਸ ਨੇ ਵੀ, ਅਕਾਲੀ ਦਲ ਨੇ ਵੀ ਪਾਇਆ। ਜਿਹੜੀ ਆਮ ਆਦਮੀ ਪਾਰਟੀ ਹੈ, ਆਮ ਆਦਮੀ ਪਾਰਟੀ ਦੇ ਮਨੀਸ਼ ਸਿਸੋਦੀਆ ਦੀ ਜੋ ਡਿਪਟੀ ਸੀਐਮ ਰਹੇ ਆ ਅ, ਦਿੱਲੀ ਦੇ ਵਿੱਚ, ਉਹ ਸਾਡੇ ਨਾਲ ਆ ਕੇ ਅ, ਨਵਾਂ ਸ਼ਹਿਰ ਦੇ ਵਿੱਚ ਸਾਡੇ ਨਾਲ ਆ ਕੇ ਉਹਨਾਂ ਨੇ ਵਾਅਦੇ ਵੀ ਕੀਤੇ ਆ ਕਿ ਅਸੀਂ ਤੁਹਾਡੀਆਂ ਮੰਗਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ। ਹਜੇ ਤੱਕ ਕੁਝ ਨਹੀਂ ਇਹਨਾਂ ਮੰਗਾਂ ਤੇ ਗੌਰ ਕੀਤਾ ਗਿਆ ਪਰ
ਆਈ ਹੈ। ਸਾਨੂੰ ਬੜੀਆਂ ਆਸਾਂ ਸੀ ਕਿ ਇਹ ਸਰਕਾਰ ਸਾਨੂੰ ਕੋਈ ਨਾ ਕੋਈ ਟ੍ਰੇਨਿੰਗ ਦੇ ਕੇ ਰਜਿਸਟ੍ਰੇਸ਼ਨ ਦੇਵੇਗੀ, ਬਟ ਹੁਣ ਵੀ ਦੇਖ ਲਓ, ਸਰਕਾਰ ਬਣੀ ਨੂੰ ਕਿੰਨਾ ਟਾਈਮ ਹੋ ਗਿਆ, ਹਜੇ ਤੱਕ ਵੀ ਕਿਸ ਤਰ੍ਹਾਂ ਦਾ ਕੋਈ ਵੀ ਮਸਲਾ ਸਾਡਾ ਹੱਲ ਹੁੰਦਾ ਨਜ਼ਰ ਨਹੀਂ ਆ ਰਿਹਾ। ਪਰ ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ ਕਿ ਪਿੰਡਾਂ ਦੇ ਵਿੱਚ ਇਹ ਸਾਡੇ ਵੀਰ ਜਿਹੜੇ ਪ੍ਰੈਕਟਿਸ ਕਰਦੇ ਆ, ਬਹੁਤ ਹੀ ਘੱਟ ਪੈਸਿਆਂ ਨਾਲ ਲੋਕਾਂ ਦੀ ਸਿਹਤ ਸੇਵਾਵਾਂ ਦੇ ਰਹੇ ਹਨ। ਇਹਨਾਂ ਨੂੰ ਸਾਡੇ ਮਸਲੇ ਨੂੰ ਹੱਲ ਕਰਨਾ ਚਾਹੀਦਾ ਹੈ।
ਜਿੰਦਾਬਾਦ, ਜਿੰਦਾਬਾਦ।
Medical practitioner association Punjab registered ਦੋ ਸੌ ਪਚਾਨਵੇਂ ਜਿੰਦਾਬਾਦ, ਜਿੰਦਾਬਾਦ। ਐਮਪੀਏਪੀ ਜਿੰਦਾਬਾਦ। ਪੰਜਾਬ ਸਰਕਾਰ।
ਵੱਖ-ਵੱਖ ਜਿੱਥੇ ਪੰਜਾਬ ਵਿੱਚ ਜਿਮਨੀ ਚੋਣਾਂ ਹੋ ਰਹੀਆਂ, ਉਹਨਾਂ ਦੇ ਕੈਂਡੀਡੇਟਾਂ ਨੂੰ ਅਸੀਂ ਸਵਾਲ ਜਵਾਬ ਕਰਨ ਲਈ ਪਹੁੰਚੇ ਹਾਂ। ਸਾਡੀਆਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਹੜੀਆਂ ਮੰਗਾਂ, ਹਰੇਕ ਸਰਕਾਰ ਨੇ ਸਾਡੇ ਮੰਗਾਂ ਮੰਨ ਕੇ ਬਾਅਦ ਵਿੱਚ ਮਤਰੇਈ ਮਾਂ ਵਾਲਾ ਸਲੂਕ ਕੀਤਾ। ਹੁਣ ਵੀ ਸਾਡੇ ਨਾਲ ਇਹਨਾਂ ਨੇ ਇਹ ਗੱਲ ਹੋਈ ਸੀ, ਟੇਬਲ ਮੀਟਿੰਗ ਜਦੋਂ ਹੋਈ ਸੀ ਇਹਨਾਂ ਦੀ ਮੰਤਰੀਆਂ ਦੀ, ਇਹਨੇ ਕਿਹਾ ਸੀ ਵਿਧਾਨ ਸਭਾ ਦੇ ਵਿੱਚ ਅਸੀਂ ਮਤਾ ਪਾ ਕੇ ਤੁਹਾਨੂੰ ਜਿਹੜੀ ਵੀ ਹੈਗੀ ਆ ਇਹ ਰਜਿਸਟ੍ਰੇਸ਼ਨ ਦਾ ਜਿਹੜਾ ਰਾਹ ਸਾਫ਼ ਕਰਾਂਗੇ। ਪਰ ਵਿਧਾਨ ਸਭਾ ਦੇ ਵਿੱਚ ਸਾਡੇ ਸਿਹਤ ਮੰਤਰੀ ਬਲਬੀਰ ਸਿੰਘ ਉਹਨਾਂ ਨੇ ਪੂਰਾ ਜਵਾਬ ਦੇ ਕੇ ਸਾਡੀ ਮੈਡੀਕਲ ਪ੍ਰੈਕਟੀਸ਼ਨਰ ਦੇ ਪਿੱਠ ਤੇ ਛੁਰਾ ਮਾਰਿਆ। ਸੋ ਅੱਜ ਅਸੀਂ ਡਾਕਟਰ ਰਾਜਕੁਮਾਰ ਉਹਨਾਂ ਨਾਲ ਗੱਲਬਾਤ ਕਰਨ ਆਏ, ਉਹਨਾਂ ਨੂੰ ਸਵਾਲ ਕਰਾਂਗੇ ਕਿ ਸਾਡੀਆਂ ਜਿਹੜੀਆਂ ਮੰਗਾਂ ਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ।
ਇਹ ਮਸ
ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਐਮਪੀਏਪੀ ਜਿੰਦਾਬਾਦ।
ਮੇਨ ਮਸਲਾ ਆ, ਜਿੰਨੀਆਂ ਸਿਹਤ ਸਹੂਲਤਾਂ ਇਹ ਪਿੰਡਾਂ ਦੇ ਵਿੱਚ ਦੇ ਰਹੇ ਆ, ਕੋਈ ਵੀ ਅੱਜ ਤੱਕ ਸਰਕਾਰ ਇਦਾਂ ਦਾ ਕੰਮ ਨਹੀਂ ਕਰ ਸਕੀ। ਇਹ ਸਵੈ ਰੁਜ਼ਗਾਰ ਕਰਕੇ ਬੈਠੇ ਆ, ਇਹਨਾਂ ਦਾ ਰੁਜ਼ਗਾਰ ਖੋਇਆ ਜਾ ਰਿਹਾ, ਜਦ ਕਿ ਇਹਨਾਂ ਦੀ ਨੀਡ ਪਿੰਡਾਂ ਦੇ ਵਿੱਚ, ਸਲਮ ਏਰੀਆ ਦੇ ਵਿੱਚ, ਸ਼ਹਿਰਾਂ ਦੇ ਵਿੱਚ ਬਹੁਤ ਜ਼ਿਆਦਾ, ਕਿਉਂਕਿ ਸਸਤਾ ਇਲਾਜ ਕਰਦੇ ਆ, ਕੋਈ ਫੀਸ ਨਹੀਂ ਇਹਨਾਂ ਦੀ, ਜਿੰਨਾ ਹੋ ਸਕੇ।
ਇਹ ਕਿੱਤੇ ਨਾਲ ਰਿਲੇਟਡ ਵੀ ਹੈਗੇ, ਤੁਹਾਨੂੰ ਸਾਡੀਆਂ ਮੁਸ਼ਕਲਾਂ ਦਾ ਸਾਰੀਆਂ ਦਾ ਪਤਾ ਵੀ ਹੈ।
ਤੁਹਾਡੇ ਬਾਰੇ ਪਹਿਲਾਂ ਵੀ ਸਿਫਾਰਿਸ਼ ਅਸੀਂ ਕਰਦੇ ਹਾਂ, ਪਰ ਇਹ ਵੀ ਚਲੋ ਇਹਨੂੰ ਆਪਾਂ
ਹਾਂਜੀ, ਤੇ ਸਾਡੇ ਐਮਐਲਏ ਨੇ ਬਹੁਤ ਸਾਰੀਆਂ ਮੰਗਾਂ ਰੱਖੀਆਂ ਵੀ, ਪਰ ਸਾਡੇ ਸਿਹਤ ਮੰਤਰੀ ਨੇ ਉਸ ਨੂੰ ਕੁਝ ਕਾਨੂੰਨੀ ਦਾਅ ਪੇਚ ਦੀ ਅੜਚਣਾ ਦਾ ਕਰਕੇ ਤਾਂ ਉਹ ਕਰ ਦਿੱਤਾ। ਪਰ ਅਸੀਂ ਚਾਹੁੰਦੇ ਹਾਂ ਕਿ ਜਿੱਦਾਂ ਵੈਸਟ ਬੰਗਾਲ 'ਚ ਹੈ ਜਾਂ ਬਿਹਾਰ 'ਚ ਹੈ, ਉੱਥੇ ਸਾਨੂੰ ਪ੍ਰੈਕਟਿਸ ਕਰਨ ਦੇ ਅਧਿਕਾਰ ਉਹਨਾਂ ਨੇ ਛੋਟੇ ਕੋਰਸ ਕਰਾ ਕੇ ਦੇ ਦਿੱਤੇ ਹੈਗੇ।
ਕਿਸ ਗਰਾਊਂਡ
ਆਰ ਐਮ
Bridge course, bridge course, bridge course ਹੋ ਰਹਾ।
ਹਾਂਜੀ, ਬ੍ਰਿਜ ਕੋਰਸ, ਠੀਕ ਹੈ।
ਬਿਲਕੁਲ ਹੈ ਨਾ, ਵੀ ਇਸ ਤਰ੍ਹਾਂ ਦੇ ਕੋਰਸ ਦੇ ਕੇ ਅਸੀਂ ਜੇਕਰ ਜੇ ਜੇ ਅਸੀਂ ਇਹ ਚਾਹੁੰਦੇ ਹਾਂ ਕਿ ਸਾਡੀ ਇੱਕ ਨਾ ਪੈਨਲ ਮੀਟਿੰਗ ਹੋ ਜਾਏ, ਇਹ ਹੈਲਥ ਡਾਇਰੈਕਟਰ ਨਾ ਹੋ ਜਾਏ, ਤੇ ਤੁਸੀਂ ਬੈਠ ਲਓ, ਜਾਂ ਜੇ ਸਾਡੀ ਗੱਲ ਸੀਐਮ ਸਾਹਿਬ ਨਾਲ ਹੁੰਦੀ ਹੈ, ਬਹੁਤ ਜ਼ਿਆਦਾ ਵਧੀਆ ਗੱਲ ਹੈ।
ਬਾਕੀ ਉਦੋਂ ਵੀ ਅਸੀਂ ਜ਼ੋਰ ਲਾਇਆ ਸੀ, ਐਤਕੀ ਵੀ ਲਾਵਾਂਗੇ ਇਹਨੂੰ ਪੱਕਾ ਕਰਾਉਣਾ ਜੇ ਕੋਈ ਤੁਹਾਨੂੰ ਪੈਨਲ ਮੀਟਿੰਗ ਮਿਲਦੀ ਹੈ।
ਜ਼ੋਰ ਲਾਣਾ ਜੀ। ਦੇਖੋ, ਜਿਹੜੇ ਪਿੰਡਾਂ ਦੇ ਵਿੱਚ ਤੁਸੀਂ ਪਿੰਡਾਂ 'ਚ ਵਿਚਰਦੇ ਆ, ਸਾਰਿਆਂ ਨੂੰ ਐਮਐਲਏ ਦਾ, ਤੁਸੀਂ ਵੀ ਸਾਡੇ ਦੇਖੋ, ਆਪਾਂ ਵੀ ਸਾਰੇ ਅਸੀਂ ਪਿੰਡਾਂ 'ਚ ਹਨੇਰੇ ਸਨੇਰੇ, ਜਿੱਦਾਂ ਕਰੋਨਾ ਆਇਆ ਜੀ, ਕਰੋਨਾ ਟਾਈਮ ਵੀ ਬੜੇ ਬੜੇ ਹਸਪਤਾਲ ਬੰਦ ਹੋ ਗਏ ਤੇ ਅਸੀਂ ਪਿੰਡਾਂ ਦੇ ਵਿੱਚ ਲੈ ਕੇ ਹੈਲਥ ਦਾ ਸਾਰਾ ਦੁਆ ਕੀਤਾ।
ਦੇਖੋ, ਹੈਲਥ ਸਿਸਟਮ ਦਾ ਹੈਲਥ ਸਿਸਟਮ ਦਾ ਅੱਜ ਵੀ ਸਭ ਤੋਂ ਵੱਡਾ ਜਿਹੜਾ ਪਿੰਡਾਂ ਦਾ ਬੇਸ ਆ ਤੁਸੀਂ ਆ, ਸਭ ਤੋਂ ਪਹਿਲਾਂ ਤੁਹਾਡੇ ਕੋਲ ਹੀ ਜਾਂਦੇ।
ਹਾਂਜੀ ਹਾਂਜੀ ਸਰ।
ਡਾਕਟਰ ਰਾਜਕੁਮਾਰ ਜੀ, ਤੇ ਇਹ ਅੱਜ ਮੈਡੀਕਲ ਪ੍ਰੈਕਟੀਸ਼ਨਰ ਬਹੁਤ ਹੁਸ਼ਿਆਰਪੁਰ ਤੋਂ ਔਰ ਨਮ ਸ਼ਹੀਦ ਭਗਤ ਸਿੰਘ ਤੋਂ ਇਕੱਠੇ ਹੋ ਕੇ ਆਏ ਨੇ, ਇਹਨਾਂ ਬਾਰੇ ਤੁਸੀਂ ਕੀ ਵਿਚਾਰ ਕਰਦੇ ਆ ਜੀ?
ਆ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਦੀਆਂ ਜੋ ਮੰਗਾਂ ਨੇ, ਇਹ ਬਹੁਤ ਦੇਰ ਤੋਂ ਲਟਕਦੀਆਂ ਆ ਰਹੀਆਂ ਨੇ ਔਰ ਮੈਂ ਇਹ ਸਮਝਦਾ ਕਿ ਇਹ ਮੰਗਾਂ ਬਹੁਤ ਜਾਇਜ਼ ਨੇ। ਸੋ ਮੇਰੀ ਪੁਰਜ਼ੋਰ ਕੋਸ਼ਿਸ਼ ਹੈ ਕਿ ਮਾਨਯੋਗ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਜੀ, ਉਹਨਾਂ ਨਾਲ ਵੀ ਇਹ ਇਸ਼ੂ ਰੇਜ਼ ਕਰਾਂਗੇ ਔਰ ਟਰਾਈ ਕਰਾਂਗੇ ਕਿ ਤੁਹਾਨੂੰ ਕੋਈ ਪੈਨਲ ਮੀਟਿੰਗ ਮਿਲ ਜਾਏ ਔਰ ਪੈਨਲ ਮੀਟਿੰਗ ਦੇ ਵਿੱਚ ਇਹਨੂੰ ਡਿਸਕਸ ਕੀਤਾ ਜਾ ਸਕੇ। ਸੋ ਮੈਂ ਤੁਹਾਨੂੰ ਭਰੋਸਾ ਦਵਾਉਂਦਾ ਕਿ ਆਪਾਂ ਇਹਨੂੰ ਪਿਛਲੀ ਵਾਰੀ ਕੋਸ਼ਿਸ਼ ਕੀਤੀ ਤੇ ਹੁਣ ਵੀ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਤਾਂ ਕਿ ਸਾਡੇ ਜਿਹੜੇ ਸਾਥੀ ਹੈ, ਜਿਹੜੇ ਤੁਹਾਡੇ ਐਸੋਸੀਏਸ਼ਨ ਦੇ ਮੈਂਬਰ ਸਾਹਿਬਾਨ ਹੈ, ਜਿਹੜੇ ਵੱਖ-ਵੱਖ ਪਿੰਡਾਂ ਦੇ ਵਿੱਚ ਸਿਹਤ ਸਹੂਲਤਾਂ ਪ੍ਰਦਾਨ ਕਰ ਰਹੇ ਨੇ, ਤੇ ਉਹਨਾਂ ਨੂੰ ਜਿਹੜਾ ਇੱਕ ਪੱਕਾ ਹੱਲ, ਜਿਹੜਾ ਸਥਾਈ ਹੱਲ, ਉਹ ਮਿਲ ਸਕੇ। Thank you.